ਸੋ ਬਾਈ ਦਰਸਨ ਪਰ ਸੇ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਮ ਦੀ ਨੂਰ ਅਰਸੋਂ কুরਸੋਂ ਝਟੀਏ ਤੋਦਿ ਦਿੱਤੀ ਸਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਪੱਟੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਂਹੰਦੇ ਇਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੀਸਾ ਧਰਨ ਸਚਾ ਪਾਤਸ਼ਾਹ ਹੁ ਸਿਰਸਾਂਂਦੇ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੀਸਾਹੋ ਸਤਨਾ ਸੇਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ 5 ਸੋ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤੈਨਹੀ ਸੁਣਿਆ ਦੁਖ ਸੁਖ ਮੇਰ ਬੇਦਨ ਕੀ ਖਟਾਨੀ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਨਹੀਂ ਸੁਣਿਆ ਦੁੱਖ ਸੁਖ ਮੇਰਾ ਤੋ ਬਿਦਨ ਕੀ ਖਟਾਨੀ ਜੀ ਕੀ ਇਕਹੀ ਪਹਿਮਾਨੀ ਅਵਰ ਯਤਨ ਕਰ ਰਹੇ ਬਹੁਤ ਈਰੇ ਤੈਨ ਤੇਲ ਨਹੀਂ ਕੀਮਤ ਜਾਨੀ ਰਹਾਉ ਅੰਮ੍ਰਿਤ ਨਾਮ ਨਿਰਮੋਲ ਕਹੀਰ ਗੁਰ ਦੀਨੋ ਮੰਤਾਨੀ ਈਗ ਨਾ ਡੋਲੇ ਦ੍ਰਿੜ ਕਰ ਰਹੇ ਹੋ ਪੂਰਨ ਹੋਏ ਤ੍ਰਿਪਤਾਨੀ ਓਏ ਜੋ ਵਿੱਚ ਹਮ ਤੁਮ ਕਸ਼ ਹੋਤੇ ਤੈਨ ਕੀ ਬਾਤ ਬਿਲਾਨੀ ਲੰਕਾਰ ਮਿਲ ਥੈਲੀ ਹੋਈ ਹੈ ਤਾਤੀ ਪਨਕ ਖਾਨੀ ਪ੍ਰਗਟਿਓ ਜੋਤ ਸਹਜ ਸੁਖ ਸੋਭੈ ਬਾਜੇ ਅਨਹਤ ਬਾਨੀ ਓਹ ਨਾਨਕ ਨਿਹਚਲ ਘਰ ਬਾਦਿਓ ਗੌਰ ਕੀਓ ਬੰਧਾਨੀ ਪ੍ਰਗਟਿਓ ਜੋਤ ਸਹਿਜ ਸੁਖ ਸੋਭ ਵਾਜੇ ਅਨਹਤ ਬਾਣੀ ਓਹ ਨਾਨਕ ਨਿਹਚਲ ਘਰ ਬਾਦਿਓ ਗੌਰ ਕੀਓ ਬੰਦਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ